ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ BS Harry. ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਤੁਹਾਨੂੰ ਦੱਸ ਦਈਏ ਕਿ ਅਸੀਂ ਮੌਜੂਦ ਹਾਂ ਪੰਜਾਬ ਪ੍ਰਵੇਸ਼ ਦੁਆਰ ਸ਼ੰਭੂ ਬਾਰਡਰ ਦੇ ਉੱਪਰ, ਜਿੱਥੇ ਕਿ ਪਿਛਲੇ 13 ਫਰਵਰੀ ਤੋਂ ਜਿਹੜਾ ਕਿਸਾਨਾਂ ਦਾ ਜੋ ਲਗਾਤਾਰ ਧਰਨਾ ਜੋ ਹੈ ਕਾਫੀ ਦੇਰ ਤੋਂ ਚੱਲਿਆ ਹੈ, ਜਿਸ ਨੂੰ 200 ਤੋਂ ਪਲੱਸ ਜਿਹੜੇ ਕਿ ਦਿਨ ਹੋ ਚੁੱਕੇ ਹੈ। ਇੱਕ ਧਰਨੇ ਦੇ ਵਿੱਚ ਨਵਾਂ ਮੋੜ ਜਿਹੜਾ ਕਿ ਸਾਹਮਣੇ ਨਜ਼ਰ ਆਇਆ। ਇੱਕ ਵੱਡਾ ਐਲਾਨ ਜੋ ਹੈ ਸਰਵਣ ਸਿੰਘ ਪੰਧੇਰ ਵੱਲੋਂ ਜੋ ਕਿ ਕੀਤਾ ਗਿਆ ਤੇ ਇੱਕ ਪ੍ਰੈਸ ਕਾਨਫਰੰਸ ਦੁਆਰਾ ਉਸ ਦੌਰਾਨ ਦੱਸਿਆ ਗਿਆ ਕਿ 6 ਤਾਰੀਖ ਨੂੰ ਦਿੱਲੀ ਜਾਣ ਦਾ ਜੋ ਕੂਚ ਹੈ ਜੋ ਕਿਸਾਨਾਂ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 50 ਜਾਂ 51 ਜਣਿਆਂ ਦੇ ਜੋ ਜਥੇ ਹੈ, ਜਥਿਆਂ ਦੌਰਾਨ ਪੈਦਲ ਯਾਤਰਾ ਕਰਦੇ ਹੋਏ ਜੋ ਕਿ ਦਿੱਲੀ ਜਾਣ ਦੀ ਜੋ ਕਿ ਪਲਾਨ ਕਿਸਾਨਾਂ ਵੱਲੋਂ ਜੋ ਕਿ ਬਣਾਇਆ ਗਿਆ ਹੈ। ਝੰਡਾ ਔਰ ਡੰਡਾ ਲੈ ਕੇ ਹੀ ਸਿਰਫ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਹੁਣ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ, ਕਿਸ ਤਰ੍ਹਾਂ ਸਰਕਾਰ ਅੱਗੇ ਜਾਣ ਤੋਂ ਕਿਸਾਨਾਂ ਨੂੰ ਰੋਕਦੀ ਆ ਜਾਂ ਕਿਸ ਤਰ੍ਹਾਂ 6 ਤਾਰੀਖ ਨੂੰ ਕਿੱਦਾਂ ਦਾ ਮਾਹੌਲ ਜੋ ਕਿ ਬਣਨ ਵਾਲਾ ਆ।
हाँ, मेरा ही है, तेरे को नहीं दिया था, भूल जाते।
ਤੇ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ 6 ਤਾਰੀਖ ਨੂੰ ਜੋ ਹੈ ਐਸਾ ਕਿਸਾਨਾਂ ਵੱਲੋਂ ਜੋ ਹੈ ਪੈਦਲ ਯਾਤਰਾ ਦਾ ਜਿਹੜਾ ਹੈਗਾ ਇਹ ਬਣਾਇਆ ਗਿਆ। ਇਸ ਪਲਾਨ ਦੇ ਦੌਰਾਨ ਸਰਕਾਰ ਕਿਸ ਤਰ੍ਹਾਂ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਸਰਕਾਰ ਨੇ ਹਜੇ ਤੱਕ ਦਿੱਲੀ ਜਾਣ ਦੇ ਲਈ ਪਰਮਿਸ਼ਨ ਨਹੀਂ ਦਿੱਤੀ ਗਈ, ਜੋ ਕਿ ਦਿੱਲੀ ਦੇ ਵਿੱਚ ਜੋ ਜੰਤਰ ਮੰਤਰ ਦੇ ਉੱਪਰ ਪਰਮਿਸ਼ਨ ਕਿਸਾਨਾਂ ਵੱਲੋਂ ਮੰਗੀ ਗਈ ਸੀ, ਲੇਕਿਨ ਹਜੇ ਤੱਕ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸਰਕਾਰ ਕਿਸਾਨਾਂ ਨੂੰ ਰੋਕਣ ਦੇ ਲਈ ਕਿਸ ਤਰ੍ਹਾਂ ਦੇ ਜੋ ਹੈ ਨਿਯਮ ਲੈ ਕੇ ਆਉਂਦੀ ਹੈ, ਕਿਸ ਤਰ੍ਹਾਂ ਰੋਕਦੀ ਹੈ ਜਾਂ ਸਰਕਾਰ ਜਾਣ ਦਿੰਦੀ ਹੈ ਜਾਂ ਕਿਸ ਤਰ੍ਹਾਂ ਦਾ ਹੁੰਦਾ। 6 ਤਾਰੀਖ ਨੂੰ ਤੁਹਾਨੂੰ ਇਹ ਚੀਜ਼ ਤਸਵੀਰ ਸਾਹਮਣੇ ਨਜ਼ਰ ਆ ਜਾਏਗੀ। ਲੇਕਿਨ ਅੱਜ ਸਰਵਣ ਸਿੰਘ ਪੰਧੇਰ ਨੇ ਹੋਰ ਕੀ ਕੀ ਐਲਾਨ ਕੀਤੇ, ਕਿਸ ਤਰ੍ਹਾਂ ਦਾ ਇਹ ਪਲਾਨ ਰਹੇਗਾ, ਕਿਸ ਤਰ੍ਹਾਂ ਦੀ ਜੋ ਹੈ ਇਹ ਪਲਾਨ ਜੋ ਸਾਰਾ ਰਹੇਗਾ, ਇਸ ਦੌਰਾਨ ਜੋ ਗੱਲਬਾਤ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ ਅਸੀਂ ਦੇਖਦੇ ਹਾਂ ਕਿ ਸਰਵਣ ਸਿੰਘ ਪੰਧੇਰ ਕੀ ਕਹਿਣਾ ਚਾਹੁੰਦੇ ਆ, ਉਹ ਸੁਣਦੇ ਆ ਪ੍ਰੈਸ ਕਾਨਫਰੰਸ ਦੁਆਰਾ।
ਜਥੇ ਬੰਦੀਆਂ ਜਿਹੜੀਆਂ ਪਹਿਲੇ ਦਿਨ ਦੇ ਜਿਹੜੇ ਜਥੇ ਦੇ ਵਿੱਚ ਸ਼ਾਮਲ ਹੋਣਗੀਆਂ, ਮੈਂ ਉਹਨਾਂ ਦੇ ਨਾਂ ਤੁਹਾਨੂੰ ਦੱਸ ਦਿੰਦਾ। BKU Behram ਕੇ, BKU ਏਕਤਾ ਆਜ਼ਾਦ, BKU ਕ੍ਰਾਂਤੀਕਾਰੀ, BKU Doaba, BKU ਸ਼ਹੀਦ ਭਗਤ ਸਿੰਘ ਹਰਿਆਣਾ, ਕਿਸਾਨ ਮਜ਼ਦੂਰ ਹਿਤਕਾਰੀ ਸਭਾ, ਕਿਸਾਨ ਮਜ਼ਦੂਰ ਮੋਰਚਾ ਪੰਜਾਬ, ਆਜ਼ਾਦ ਕਿਸਾਨ committee Doaba, Indian farmer association, PFF UP, Gramin Kisan Samiti Rajasthan, Rashtriya Kisan Sabha MP Bihar, BKMU ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਜਥੇਬੰਦੀਆਂ, ਹਾਂ, BKU Paneri, ਕਦੇ ਛੁੱਟ ਗਿਆ, BKU Paneri. ਇਹ ਜਥੇਬੰਦੀਆਂ ਲਗਭਗ 15-16 ਜਥੇ ਦੇ ਵਿੱਚ ਪਹਿਲੇ ਵਿੱਚ ਸ਼ਾਮਲ ਹੋਣਗੀਆਂ ਸਾਡੀਆਂ। ਔਰ ਇਹਦੇ ਨਾਲ ਨਾਲ ਅਸੀਂ ਅੱਜ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹਾਂਗੇ ਕੇਂਦਰ ਸਰਕਾਰ ਨੂੰ ਵੀ ਉਹ ਜੋ ਉਹਨਾਂ ਨੇ ਬਿਆਨਬਾਜ਼ੀ ਪਿਛਲੇ 9 ਮਹੀਨਿਆਂ 'ਚ ਕੀਤੀ ਆ, ਜਿੱਦਾਂ ਉਹਨਾਂ ਨੇ ਅਦਾਲਤਾਂ 'ਚ ਜਾ ਕੇ ਹਰਿਆਣੇ ਦੇ ਅਟਾਰਨੀ ਜਨਰਲ ਨੇ ਔਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਪੱਖ ਰੱਖੇ ਸੀ, ਔਰ ਜਿਵੇਂ ਉਹਨਾਂ ਦੇ ਲੀਡਰ ਲਗਾਤਾਰ ਬੋਲਦੇ ਰਹੇ ਆ ਵੀ ਇਹਨਾਂ ਦੇ ਟਰੈਕਟਰ ਮੋਡੀਫਾਈਡ ਆ, ਇਹਨਾਂ ਕੋਲ ਪੋਕਲੈਨਾਂ ਵਾ, ਇਹਨਾਂ ਦੀਆਂ ਟਰਾਲੀਆਂ ਵਿੱਚ ਹਥਿਆਰ ਆ, ਬੜੇ ਬੜੇ ਕਿਸਮ ਦੇ ਇਲਜ਼ਾਮ ਲਾਉਂਦੇ ਰਹੇ ਔਰ ਲਗਾਤਾਰ ਬਿਆਨਬਾਜ਼ੀ ਹੁੰਦੀ ਰਹੀ ਆ ਵੀ ਕਿਸਾਨ ਤੇ ਟਰਾਲੀ ਕਾਇਮ ਰਹਿਣ, ਹੁਣ ਥੁੱਕ ਕੇ ਨਾ ਚੱਟਣ ਬਾਈ। ਇਸ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਵੀ ਇੱਥੋਂ ਪੈਦਲ ਜਥਾ ਜਿਹੜਾ ਵਾ ਉਹ ਦਿੱਲੀ ਨੂੰ ਰਵਾਨਾ ਹੋਊਗਾ। ਜਿਹੜੀ ਸੜਕ ਤੇ ਆਪਾਂ ਬੈਠੇ, ਇਹਦੇ ਨਾਲ ਦੀ ਸੜਕ ਆ ਖੱਬੇ ਬੰਨੇ, ਜਿੱਥੋਂ ਅਸੀਂ ਜਥਾ ਸਿੱਧਾ ਦਵਾਰ ਵੱਲ ਨੂੰ ਤੋਰਾਂਗੇ। ਔਰ ਉਹਦੇ ਵਿੱਚ ਜੋ ਕੁਝ ਹਰਿਆਣਾ ਦੇ ਅੰਬਾਲਾ ਐਸਪੀ ਨੇ ਸਾਡੇ ਕੋਲੋਂ ਵੀ ਕਿਵੇਂ ਜਥਾ ਜਾਣਾ, ਕਿਵੇਂ ਤੁਹਾਡਾ ਰੋਡ ਮੈਪ ਆ, ਉਹ ਸਾਰਾ ਅਸੀਂ ਐਸਪੀ ਨੂੰ ਦੱਸ ਕੇ ਆਏ ਸੀ ਵੀ ਸਾਡਾ ਪੈਦਲ ਜਥਾ ਜਾਊਗਾ, ਸੜਕ ਕਦੀ ਵੀ ਨਹੀਂ ਛੱਡਾਂਗੇ, ਸੜਕੇ ਸੜਕ ਜਾਵਾਂਗੇ, ਜਿੱਥੇ ਰਾਤ ਪੈ ਜੂ ਉੱਥੇ ਰਾਤ ਕੱਟਾਂਗੇ, ਟ੍ਰੈਫਿਕ ਕਿਤੇ ਵੀ ਕੋਈ ਜਾਮ ਨਹੀਂ ਹੋਊਗੀ। ਔਰ ਜਿਹੜਾ 9 ਤਰੀਕ ਦਾ ਪ੍ਰੋਗਰਾਮ ਪੀਐਮ ਦਾ ਹਰਿਆਣੇ ਦਾ ਵਾ, ਅਸੀਂ ਸਪਸ਼ਟ ਕਰਤਾ ਸੀ ਵੀ ਸਾਡਾ ਧਿਆਨ ਦਿੱਲੀ ਕੂਚ ਨੂੰ ਆ, ਸਾਡੀ ਸੜਕ ਦੇ ਖੱਬੇ ਸੱਜੇ ਕੌਣ ਆਉਂਦਾ ਕੌਣ ਜਾਂਦਾ, ਉਹਦੇ ਨਾਲ ਸਾਡਾ ਕੋਈ ਮਨੋਰਥ ਨਹੀਂ ਦੋਵਾਂ ਫੋਰਮਾਂ ਦਾ, ਨਾ ਸਾਡਾ ਧਿਆਨ ਉਧਰ ਹੋਊਗਾ। ਤੋ ਇਸ ਕਰਕੇ ਅਸੀਂ ਜਿਹੜੀ ਆ ਜਥੇ ਦੀ ਲਿਸਟ ਉਹ ਪਹਿਲੋਂ ਸਾਡੀ ਤਿਆਰ ਹੋਊਗੀ ਆ, ਲਗਭਗ 4-5 ਦੀ ਪੇਜ ਦੀ ਲਿਸਟ ਲਗਭਗ ਆਪਾਂ ਤਿਆਰ ਕਰ ਲਈ। ਅੱਜ ਬਥੇਰੇ ਨਾਮ ਆ, ਬੋਲਣ ਦਾ ਇੰਨਾ ਲੰਮਾ ਸਮਾਂ ਲੱਗ ਜੂ। ਇਹਦੀ ਅਗਵਾਈ ਸਤਨਾਮ ਸਿੰਘ ਜੀ ਪੰਨੂ, ਸਵਿੰਦਰ ਸਿੰਘ ਜੀ ਚਤਾਲਾ ਔਰ ਸਰਜੀਤ ਸਿੰਘ ਜੀ ਫੂਲ, ਜਿਵੇਂ ਤਿੰਨ ਨਾਂ ਤੁਹਾਨੂੰ ਪਹਿਲਾਂ ਦਿੱਤੇ ਹੋਏ ਆ, ਹੋਰ ਵੀ ਆਗੂਆਂ ਦੇ ਨਾਂ ਹੈਗੇ ਆ, ਉਹ ਤੁਹਾਨੂੰ ਕੱਲ ਸਪਸ਼ਟ ਕਰਾਂਗੇ। ਤੋ ਇਹਨਾਂ ਦੇ ਨਾਂ ਸਪਸ਼ਟ ਆ, ਤੋ ਇਹ ਅਗਵਾਈ ਕਰਨਗੇ। ਇਸ ਕਰਕੇ ਸਰਕਾਰ ਹੁਣ ਬਾਰਡਰ ਨੂੰ ਖੋਲ੍ਹੇ। ਜੇ ਇਹ ਬਾਰਡਰ ਨਹੀਂ ਖੁੱਲ੍ਹਦਾ ਹੈਗਾ, ਸਰਕਾਰ ਸਾਡੇ ਜਥੇ ਤੇ ਤਸ਼ੱਦਦ ਕਰਦੀ ਹੈਗੀ ਆ। ਅਸੀਂ ਇਹ ਵੀ ਕਹਿਤਾ ਸੀ ਵੀ ਜਿੱਡਾ ਸੈਂਕੜਿਆਂ ਦਾ ਜਥਾ ਕੋਈ ਵੀ ਸਟੇਟ ਨਾਲ ਟਕਰਾਉਣ ਵਾਲੀ ਪੋਜੀਸ਼ਨ 'ਚ ਨਹੀਂ ਹੁੰਦਾ, ਨਾ ਸਾਡੇ ਕੋਲ, ਸਿਰਫ ਅਸੀਂ ਲੋੜੀਂਦਾ ਸਮਾਨ ਲਾਂਗੇ ਔਰ ਬਾਕੀ ਸਾਨੂੰ ਹਰਿਆਣੇ ਦੀ ਜਨਤਾ ਤੇ ਪੂਰਾ ਯਕੀਨ ਆ ਵੀ ਹਰਿਆਣੇ ਦੇ ਲੋਕ ਜਿੰਨਾ ਵੀ ਸਾਨੂੰ ਸਮਾਨ ਲੋੜੀਂਦਾ ਚਾਹੀਦਾ ਸਭ ਕੁਝ ਮੁਹੱਈਆ ਕਰਾ ਦੇਣਗੇ, ਇਹ ਸਾਡਾ ਮੰਨਣਾ ਵਾ। ਦੂਸਰੇ ਬੰਨੇ ਝੰਡਾ ਡੰਡਾ ਸਾਡੇ ਕੋਲ ਹੋਊਗਾ।